ਕਾਰਨ ਆ ਕਿ ਪੰਜਾਬ ਦੇ ਵਿੱਚ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਅਸੀਂ ਅੱਜ ਲਾਈਵ ਹੋਏ ਹਾਂ। ਦੱਸ ਦਈਏ ਦਰਸ਼ਕਾਂ ਨੂੰ ਕਿ ਪੰਜਾਬ ਦੇ ਵਿੱਚ ਦਲਿਤ ਜਾਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਕਿਸ ਤਰ੍ਹਾਂ ਜਿਹੜਾ ਵੋਟ ਬੈਲੈਂਸ ਹਾਸਲ ਕੀਤਾ ਜਾਂਦਾ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਉਸ ਨੂੰ ਲੈ ਕੇ ਆਪਾਂ ਅੱਜ ਗੱਲਬਾਤ ਕਰ ਰਹੇ ਹਾਂ। ਸੋ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਪੇਜ ਨੂੰ ਜ਼ਰੂਰ ਲਾਈਕ ਕਰ ਲਿਓ, ਸ਼ੇਅਰ ਕਰ ਲਿਓ, ਵੀਡੀਓ ਨਾਲ ਨਾਲ ਸ਼ੇਅਰ ਜ਼ਰੂਰ ਕਰੀ ਜਾਓ। ਸੋ ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਭਗ 3 ਸਾਲ ਦੇ ਸਮਾਂ ਬੀਤ ਚੁੱਕਿਆ, ਜਿੱਥੇ ਆਮ ਆਦਮੀ ਪਾਰਟੀ ਸਰਕਾਰ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਪੰਜਾਬ ਦੇ ਵਿੱਚ SC ਭਾਈਚਾਰੇ ਵੱਲੋਂ ਉਪ ਮੁੱਖ ਮੰਤਰੀ ਲਗਾਇਆ ਜਾਵੇਗਾ। ਅਰਵਿੰਦ ਕੇਜਰੀਵਾਲ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਸੀ, ਪਰ ਦੱਸ ਦਈਏ ਕਿ 3 ਸਾਲ ਦੇ ਲਗਭਗ ਹੋ ਚੁੱਕੇ ਆ, ਹਾਲੇ ਤੱਕ ਵੀ ਜਿਹੜਾ ਆ ਉਪ ਮੁੱਖ ਮੰਤਰੀ ਨਹੀਂ ਲਗਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ। ਸੋ ਦੱਸ ਦਈਏ ਕਿ ਪੰਜਾਬ ਦੇ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੇ ਵੱਖ-ਵੱਖ ਦਲਿਤ ਭਾਈਚਾਰੇ ਵੱਲੋਂ ਵੱਡੇ ਪੱਧਰ ਤੇ ਮੰਗ ਕੀਤੀ ਜਾ ਰਹੀ ਸੀ ਕਿ ਜਿਹੜਾ ਉਪ ਮੁੱਖ ਮੰਤਰੀ ਜਿਹੜਾ ਦਲਿਤ ਭਾਈਚਾਰੇ ਦਾ ਅਰਵਿੰਦ ਕੇਜਰੀਵਾਲ ਕਦੋਂ ਐਲਾਨ ਕਰਨਗੇ, ਪਰ ਜਿਹੜਾ ਐਲਾਨ ਜਿਹੜਾ ਆ ਨਹੀਂ ਕੀਤਾ ਗਿਆ। 3 ਸਾਲ ਦੇ ਲਗਭਗ ਹੋ ਚੁੱਕੇ ਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ। ਸੋ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਾਫੀ ਜਿਹੜਾ ਸਿਆਸੀ ਮੁੱਦਾ ਭਖਿਆ ਹੋਇਆ। ਜਸਵੀਰ ਸਿੰਘ ਗੜੀ ਉਹਨਾਂ ਨੂੰ ਜਿਹੜਾ ਕਿ ਬਹੁਜਨ ਸਮਾਜ ਪਾਰਟੀ ਤੋਂ ਜਿਹੜਾ ਬਾਹਰ ਦਾ ਰਸਤਾ ਜਿਹੜਾ ਦਿਖਾਲਿਆ ਗਿਆ ਸੀ। ਉਸ ਤੋਂ ਬਾਅਦ 'ਚ ਜਸਵੀਰ ਸਿੰਘ ਗੜੀ ਉਹਨੇ ਕਾਫੀ ਸਮੇਂ ਘਰ ਦੇ ਵਿੱਚ ਬੈਠੇ ਰਹੇ, ਕਿਸੇ ਵੀ ਸਿਆਸੀ ਤੌਰ 'ਤੇ ਪਾਰਟੀ ਦੇ ਵਿੱਚ ਨਹੀਂ ਗਏ, ਪਰ ਸਿਆਸੀ ਤੌਰ 'ਤੇ ਉਹਨਾਂ ਦੇ ਨਾਲ ਕਾਫੀ ਜਿਹੜੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਟੱਚ ਦੇ ਵਿੱਚ ਸੀਗੀਆਂ ਕਿ ਜਸਵੀਰ ਸਿੰਘ ਗੜੀ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਨ ਲਈ ਸਾਰੀਆਂ ਪਾਰਟੀਆਂ ਭੱਬੋ ਭਾਰ ਹੋਈਆਂ ਪਈਆਂ ਸੀਗੀਆਂ, ਪਰ ਜਸਵੀਰ ਸਿੰਘ ਗੜੀ ਉਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਨ 'ਤੇ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਉਹਨਾਂ ਨੂੰ ਪੂਰਾ ਤੇ ਪੂਰਾ ਮਾਣ ਸਨਮਾਨ ਜਿਹੜਾ ਆ ਦਿੱਤਾ ਗਿਆ। ਦੱਸ ਦਈਏ ਕਿ ਪੰਜਾਬ ਦੇ ਵਿੱਚ ਸੌਰੀ, ਜਸਵੀਰ ਸਿੰਘ ਗੜੀ ਨੂੰ ਚੇਅਰਮੈਨ ਲਗਾਇਆ ਗਿਆ। ਉਸ ਤੋਂ ਬਾਅਦ 'ਚ ਜਿਹੜਾ ਸਮਾਜ ਦੇ ਵਿੱਚ ਕਾਫੀ ਖੁਸ਼ੀ ਦੀ ਦੇਖਣ ਨੂੰ ਮਿਲਦੀ ਆ, ਤੇ ਇੱਥੇ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਾਫੀ ਜਿਹੜੇ ਦਲਿਤ ਭਾਈਚਾਰੇ ਦੇ ਮੁੱਦੇ ਜਿਹੜੇ ਕਾਫੀ ਸਦੀਆਂ ਤੋਂ ਜਿਹੜੇ ਆ ਲਟਕੇ ਹੋਏ ਸੀਗੇ, ਕਾਫੀ ਸਮੇਂ ਤੋਂ ਜਿਹੜੇ ਲਟਕੇ ਹੋਏ ਸੀਗੇ, ਸਰਦਾਰ ਜਸਵੀਰ ਸਿੰਘ ਗੜੀ ਉਹਨਾਂ ਵੱਲੋਂ ਜਿਹੜੇ ਹੱਲ ਕੀਤੇ ਜਾ ਰਹੇ। ਜਿੰਨੇ ਵੀ ਕਮੈਂਟ ਸਾਥੀ ਜ਼ਰੂਰ ਕਰਨ। ਜਿੰਨੇ ਵੀ ਨਵੇਂ ਲਾਈਵ ਸਾਡਾ ਪ੍ਰੋਗਰਾਮ ਦੇਖ ਰਹੇ ਆ jan punjabi news ਤੇ, ਉਹ ਜ਼ਰੂਰ ਸਾਡੇ ਪੇਜ 'ਤੇ ਆ ਕੇ jan punjabi news ਤੇ ਕਮੈਂਟ ਕਰਨ ਕਿ ਸਾਡੇ ਵਿਚਾਰ ਦੱਸਣ ਕਿ ਕਿਸ ਤਰ੍ਹਾਂ ਦੇ ਲੱਗੇ ਆ, ਕਿ ਆਪਣੇ ਵਿਚਾਰ ਦੀ ਜ਼ਰੂਰ ਸਾਂਝੀ ਕਰਨ ਤੇ ਮੈਸੇਜ ਜ਼ਰੂਰ ਕਰਨ ਕਮੈਂਟ ਕਰਕੇ ਕਿ ਕੋਈ ਵੀ ਸਮਾਜ ਦੇ ਵਿੱਚ ਮੁੱਦਾ ਹੈਗਾ ਤੇ ਅਸੀਂ ਉਹ ਜ਼ਰੂਰ ਆਪਾਂ ਤੁਹਾਡਾ ਜਿਹੜਾ ਸੁਨੇਹਾ ਜਿਹੜਾ ਆ ਸਰਕਾਰਾਂ ਤੱਕ ਪਹੁੰਚਾਵਾਂਗੇ। ਸੋ ਦੱਸ ਦਈਏ ਕਿ ਜਸਵੀਰ ਸਿੰਘ ਗੜ੍ਹੀ ਉਹਨਾਂ ਨੂੰ ਪੰਜਾਬ ਦਾ SC commission ਦਾ ਚੇਅਰਮੈਨ ਲਗਾਇਆ ਗਿਆ। ਕਾਫੀ ਸਮਾਜ ਦੇ ਜਿਹੜੇ ਮੁੱਦੇ ਦੀ ਜਿਹੜੇ ਚੱਕੇ ਜਾ ਰਹੇ ਆ ਸਰਦਾਰ ਜਸਵੀਰ ਸਿੰਘ ਗੜ੍ਹੀ ਉਹਨਾਂ ਵੱਲੋਂ। ਕਾਫੀ ਸਮੱਸਿਆ ਜਿਹੜੀਆਂ ਦਲਿਤ ਭਾਈਚਾਰੇ ਦੀਆਂ, SC ਭਾਈਚਾਰੇ ਦੀਆਂ ਜਿਹੜੀਆਂ ਲਟਕਦੀਆਂ ਹੋਈਆਂ ਸੀਗੀਆਂ, ਜਸਵੀਰ ਸਿੰਘ ਗੜ੍ਹੀ ਉਹਨਾਂ ਵੱਲੋਂ ਚੁੱਕਿਆ ਜਾ ਰਹੀਆਂ। ਕਾਫੀ ਜਿਹੜੇ ਮੁੱਦੇ ਦੀ ਜਿਹੜੇ ਜਸਵੀਰ ਸਿੰਘ ਗੜ੍ਹੀ ਉਹਨਾਂ ਵੱਲੋਂ ਹੱਲ ਕੀਤੇ ਜਾ ਰਹੇ ਆ ਕਿ jan punjabi news ਤੇ ਤੁਸੀਂ ਹਮੇਸ਼ਾ ਜਿਹੜੀਆਂ jan punjabi news ਤੇ ਤੁਸੀਂ ਜਿਹੜੀਆਂ ਵੀਡੀਓ ਜਿਹੜੀਆਂ ਜਸਵੀਰ ਸਿੰਘ ਗੜ੍ਹੀ ਉਹਨਾਂ ਦੀਆਂ ਤੁਸੀਂ ਦੇਖਦੇ ਰਹਿੰਦੇ ਆ। ਜੀ ਭਾਈ ਸਾਹਿਬ, ਹੈਲੋ, ਹਾਂਜੀ। ਕਮੈਂਟ ਕਰਕੇ ਜ਼ਰੂਰ ਦੱਸਿਓ, ਕੋਈ ਵੀ ਭਾਸ਼ਾ ਦੇ ਵਿੱਚ ਤੁਸੀਂ ਕਮੈਂਟ ਕਰ ਸਕਦੇ ਹੋ, ਅਸੀਂ ਰਿਪਲਾਈ ਕਰਾਂਗੇ ਜ਼ਰੂਰ। ਤੇ ਦੱਸ ਦਈਏ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ। जी भाई साहब, हम jan punjabi news से आए हैं, ਹੁਸ਼ਿਆਰਪੁਰ, ਪੰਜਾਬ। ਸੋ ਦੱਸ ਦਈਏ ਕਿ ਦਰਸ਼ਕਾਂ ਨੂੰ, ਜਿੰਨੇ ਵੀ ਦਰਸ਼ਕ ਜੁੜੇ ਆ, ਜ਼ਰੂਰ ਕਮੈਂਟ ਕਰਕੇ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਨ। ਸੋ ਪੰਜਾਬ ਦੇ ਵਿੱਚ ਕਾਫੀ ਮੁੱਦੇ ਭਟਕੇ ਹੋਏ ਆ, ਜਿਸ ਤਰ੍ਹਾਂ ਹੁਸ਼ਿਆਰਪੁਰ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਸ਼ਾਮਲ ਕਰਨਾ, ਵਕੀਲ ਭਾਈਚਾਰਾ ਪੂਰਾ ਸੜਕਾਂ ਦੇ ਉੱਤੇ ਆ ਤੇ ਦਲਿਤ ਭਾਈਚਾਰੇ ਵੱਲੋਂ ਖੁਰਾਲਗੜ੍ਹ ਦੀ ਧਰਤੀ ਨੂੰ ਜਿਹੜਾ ਟੁੱਟਣ ਨਹੀਂ ਦਿੱਤਾ ਜਾਵੇਗਾ। ਹੁਸ਼ਿਆਰਪੁਰ ਦੀ ਧਰਤੀ ਨਾਲੋਂ ਦਲਿਤ ਭਾਈਚਾਰੇ ਦੇ ਵਿੱਚ ਦੀ ਵੱਡੇ ਪੱਧਰ ਤੇ ਮੰਗ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਦੇ ਕੋਲੋਂ ਵੱਡੇ ਪੱਧਰ ਤੇ ਮੰਗ ਕੀਤੀ ਜਾ ਰਹੀ ਹੈ ਕਿ ਹੁਸ਼ਿਆਰਪੁਰ ਨੂੰ ਨਾ ਤੋੜਿਆ ਜਾਵੇ। ਸੋ ਦੱਸ ਦਈਏ ਕਿ SC commission ਸਰਦਾਰ ਜਸਵੀਰ ਸਿੰਘ ਗੜ੍ਹੀ ਉਹਨਾਂ ਵੱਲੋਂ ਜਿਹੜਾ ਲਗਾਇਆ ਗਿਆ ਆਮ ਆਦਮੀ ਪਾਰਟੀ ਸਰਕਾਰ ਵੱਲੋਂ, ਤੇ ਕਾਫੀ ਜਿਹੜੇ ਸਮਾਜ ਦੇ ਜਿਹੜੇ ਮੁੱਦੇ ਦੀ ਚੁੱਕੇ ਜਾ ਰਹੇ ਆ, ਕਾਫੀ ਜਿਹੜੇ ਲੋਕ ਜਿਹੜੇ ਆ ਸਰਦਾਰ ਜਸਵੀਰ ਸਿੰਘ ਗੜ੍ਹੀ ਉਹਨਾਂ ਵੱਲੋਂ ਕੀਤੇ ਜਾ ਰਹੇ ਕੰਮਾਂ ਨੂੰ ਬਹੁਤ ਖੁਸ਼ੀ ਦੇ ਨਾਲ ਦੇਖ ਰਹੇ ਆ, ਉਹਨਾਂ ਦੇ ਜਿਹੜਾ ਸਮਰਥਨ ਦੀ ਜਿਹੜਾ ਦਿੱਤਾ ਜਾ ਰਿਹਾ। 2027 ਦਾ ਜਿਹੜਾ ਜਸਵੀਰ ਸਿੰਘ ਗੜ੍ਹੀ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਆ ਵੱਡੇ ਪੱਧਰ ਤੇ ਜਿਹੜਾ ਆ ਮੰਗ ਕੀਤੀ ਜਾ ਸਕਦੀ ਹੈ ਕਿ ਜਸਵੀਰ ਸਿੰਘ ਗੜ੍ਹੀ ਬਹੁਤ ਵੱਡੀ ਜਿਹੜੀ ਆ ਉਹਨਾਂ ਨੂੰ ਜ਼ਿੰਮੇਵਾਰੀ ਦੀ ਜਿਹੜੀ ਆ ਪੰਜਾਬ ਦੇ ਵਿੱਚ ਜਿਹੜਾ ਵਰਕਰਾਂ ਵੱਲੋਂ ਜਿਹੜੀ ਆਮ ਪਾਰਟੀ ਦੇ ਜਾਂ ਦਲਿਤ ਭਾਈਚਾਰੇ ਵੱਲੋਂ ਵੱਡੇ ਪੱਧਰ ਤੇ ਮੰਗ ਦੀ ਉੱਠ ਸਕਦੀ ਆ। ਸੋ ਦੱਸ ਦਈਏ ਕਿ ਜਸਵੀਰ ਸਿੰਘ ਗੜੀ ਹੁਣੀ ਪਹਿਲਾਂ ਬਾਮਸੇਫ ਦੇ ਵਿੱਚ ਆਏ, ਬਾਮਸੇਫ ਤੋਂ ਬਾਅਦ 'ਚ ਉਹਨਾਂ ਨੇ ਆਪਣਾ ਸਿਆਸੀ ਭਵਿੱਖ ਸ਼ੁਰੂ ਕੀਤਾ। ਪਹਿਲਾਂ ਉਹਨਾਂ ਦੇ ਦਾਦਾ ਜੀ, ਉਹਨਾਂ ਦੇ ਇੰਟਰਵਿਊ ਦੇ ਵਿੱਚ ਹੀ ਸੁਣਿਆ ਕਿ ਪਹਿਲਾਂ ਉਹਨਾਂ ਦੇ ਦਾਦਾ ਜੀ, ਉਸ ਤੋਂ ਬਾਅਦ ਉਹਨਾਂ ਦੇ ਪਿਤਾ ਜੀ ਜਿਹੜੇ ਆ ਬਸਪਾ ਤੇ ਬਾਮਸੇਫ ਦੇ ਵਿੱਚ ਰਹਿ ਚੁੱਕੇ ਆ। ਉਸ ਤੋਂ ਬਾਅਦ 'ਚ ਫਿਰ ਉਹਨਾਂ ਨੇ ਜਸਵੀਰ ਸਿੰਘ ਗੜੀ ਹੁਣੀ ਜਿਹੜਾ ਕਿ ਬਹੁਜਨ ਸਮਾਜ ਪਾਰਟੀ ਦੇ ਵਿੱਚ ਆਏ ਆ। ਸੋ ਉਸ ਤੋਂ ਬਾਅਦ 'ਚ ਜਿਹੜਾ ਉਹਨਾਂ ਦਾ ਸਿਆਸੀ ਰੁੱਖ ਸ਼ੁਰੂ ਹੋਇਆ, ਫਗਵਾੜੇ ਦੀ ਧਰਤੀ ਤੋਂ ਉਹਨਾਂ ਨੇ ਇਲੈਕਸ਼ਨ ਲੜੇ ਆ। ਉਸ ਤੋਂ ਬਾਅਦ 'ਚ ਜਿਹੜਾ ਉਹਨਾਂ ਨੇ ਆਪਣਾ ਸਿਆਸੀ ਰੁੱਖ ਸ਼ੁਰੂ ਕੀਤਾ ਤੇ ਉਸ ਤੋਂ ਬਾਅਦ ਜਸਵੀਰ ਸਿੰਘ ਗੜੀ ਉਹਨਾਂ ਦਾ ਕਹਿਣਾ ਕਿ ਨਵਾਂ ਸ਼ਹਿਰ ਦੇ ਵਿੱਚ ਜਿਹੜੀ ਸੀਟ ਬਸਪਾ ਦੀ ਖੁੱਲ੍ਹੀ ਆ, ਸਿਰਫ ਤੇ ਸਿਰਫ ਜਿਹੜੀ ਆ ਜਸਵੀਰ ਸਿੰਘ ਗੜੀ ਉਹਨਾਂ ਦੀ ਇਹ ਅਗਵਾਈ ਦੇ ਵਿੱਚ ਹੀ ਖੁੱਲ੍ਹੀ ਆ, ਜਿਹੜੀ ਜਸਵੀਰ ਸਿੰਘ ਗੜੀ ਉਹਨਾਂ ਦੀ ਮਿਹਨਤ ਦੇ ਨਾਲ ਹੀ ਖੁੱਲ੍ਹੀ ਆ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਸਵੀਰ ਸਿੰਘ ਗੜੀ ਉਹਨਾਂ ਵੱਲੋਂ ਕਹੇ ਜਾ ਰਹੇ ਵਿਚਾਰ ਤੁਹਾਨੂੰ ਕਿਸ ਤਰ੍ਹਾਂ ਦੇ ਲੱਗ ਰਹੇ ਆ, ਕਿ ਜਸਵੀਰ ਸਿੰਘ ਗੜੀ ਉਹਨਾਂ ਵੱਲੋਂ ਵਾਕਈ ਜਿਹੜੀ ਆ ਨਵਾਂ ਸ਼ਹਿਰ ਦੀ ਜਿਹੜੀ ਸੀਟ ਜਿਹੜੀ ਆ ਜਿੱਤੀ ਗਈ ਸੀ, ਬਸਪਾ ਦੀ ਝੋਲੀ ਦੇ ਵਿੱਚ ਪਾਈ ਗਈ ਸੀ, ਕਿ ਉਹ ਬਸਪਾ ਵਰਕਰਾਂ ਦੀ ਮਿਹਨਤ ਸਦਕਾ ਖੁੱਲ੍ਹੀ ਆ ਜਾਂ ਜਸਵੀਰ ਸਿੰਘ ਗੜੀ ਉਹਨਾਂ ਦੀ ਮਿਹਨਤ ਸਦਕਾ ਖੁੱਲ੍ਹੀ ਆ, ਜਾਂ ਫਿਰ ਦਲਿਤ ਭਾਈਚਾਰੇ ਦੀ ਵੱਡੇ ਪੱਧਰ 'ਤੇ ਜਿਹੜੀ ਆ ਵੋਟਾਂ ਦੀ ਜਿਹੜੀ ਆ। ਸੋ ਜਿੰਨੇ ਵੀ ਕਮੈਂਟ ਦੇ ਵਿੱਚ ਜੁੜੇ ਆ, ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡੇ ਵਿਚਾਰ ਹੀ ਤੁਹਾਨੂੰ ਕਿਸ ਤਰ੍ਹਾਂ ਦੇ ਲੱਗ ਰਹੇ ਆ। ਸੋ ਪਹਿਲਾਂ ਤੁਸੀਂ ਕਾਂਗਰਸ ਦਾ ਰਾਜ ਦੇਖਿਆ, ਕਾਂਗਰਸ ਦੇ ਰਾਜ ਦੇ ਵਿੱਚ ਵੀ। ਸੋ ਠੀਕ ਆ ਸਰ, ਧੰਨਵਾਦ ਜੀ। ਤੁਸੀਂ ਕੈਨੇਡਾ ਤੋਂ ਸਰ ਆਪਣਾ ਨੰਬਰ ਜ਼ਰੂਰ ਮੈਂਸ਼ਨ ਕਰਿਓ, ਕਿਉਂਕਿ ਅਸੀਂ ਫਿਰ ਜਿਹੜਾ ਤੁਹਾਨੂੰ ਲਾਈਵ ਦੇ ਵਿੱਚ ਲਵਾਂਗੇ, ਉਸ ਤੋਂ ਬਾਅਦ 'ਚ ਤੁਹਾਡੇ ਨਾਲ ਆਪਾਂ ਗੱਲਬਾਤ ਹੀ ਕਰਾਂਗੇ। ਜਿੰਨੇ ਵੀ NRI ਹੈਗੇ ਆ, ਉਹ ਹਮੇਸ਼ਾ ਜਿਹੜਾ jan punjabi news 'ਤੇ ਆਪਣੇ ਵਿਚਾਰ ਜਿਹੜੇ ਆ ਸਾਂਝੇ ਕਰਦੇ ਰਹਿੰਦੇ ਆ ਕੈਨੇਡਾ ਤੋਂ। ਸੋ ਬਹੁਤ ਬਹੁਤ ਧੰਨਵਾਦ ਸਾਡੇ ਵੀਰ ਜੀ ਸਾਡੇ ਲਾਈਵ ਸੁਣ ਰਹੇ ਆ। ਸੋ ਦੱਸ ਦਈਏ ਕਿ ਪੰਜਾਬ ਦੇ ਵਿੱਚ ਕਾਫੀ ਜਿਹੜਾ ਇਸ ਵਕਤ ਜਿਹੜਾ ਆ 2027 ਦੀ ਨਜ਼ਦੀਕ ਆ ਰਿਹਾ, ਲਗਭਗ 3 ਸਾਲ ਦੇ ਬੀਤ ਚੁੱਕੇ ਆ, SC ਉਪ ਮੁੱਖ ਮੰਤਰੀ ਹਾਲੇ ਤੱਕ ਜਿਹੜਾ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਨਹੀਂ ਲਗਾਇਆ ਗਿਆ। ਸੋ ਦਲਿਤ ਭਾਈਚਾਰੇ ਵੱਲੋਂ ਵੱਡੇ ਪੱਧਰ 'ਤੇ ਦੀ ਮੰਗ ਕੀਤੀ ਜਾ ਰਹੀ ਆ। SC commission ਲੱਗਣ 'ਤੇ ਜਿਹੜਾ ਕਾਫੀ ਜਿਹੜੀ ਸਮੱਸਿਆ ਦਲਿਤ ਭਾਈਚਾਰੇ ਦੀਆਂ ਜਿਹੜੀਆਂ ਹੱਲ ਹੁੰਦੀਆਂ ਨਜ਼ਰ ਆਈਆਂ, ਜਿੱਥੇ ਦਲਿਤ ਭਾਈਚਾਰੇ ਦੇ ਵਿੱਚ ਕਾਫੀ ਖੁਸ਼ੀ ਦੀ ਦੇਖਣ ਨੂੰ ਮਿਲੀ। ਕਾਫੀ ਜਸਵੀਰ ਸਿੰਘ ਗੜੀ ਉਹਨਾਂ ਦਾ ਭਰਵਾਂ ਸਵਾਗਤ ਹੀ ਕੀਤਾ ਗਿਆ। ਉਹਨਾਂ ਨੂੰ ਜਸਵੀਰ ਸਿੰਘ ਗੜੀ ਉਹਨਾਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀਆਂ ਤਸਵੀਰਾਂ ਦੀ ਭੇਟ ਕੀਤੀਆਂ ਗਈਆਂ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਤਸਵੀਰਾਂ ਦੀ ਭੇਟ ਕੀਤੀਆਂ ਗਈਆਂ, ਭਗਵਾਨ ਵਾਲਮੀਕੀ ਮਹਾਰਾਜ ਜੀ ਦੀਆਂ ਤਸਵੀਰਾਂ ਦੀ ਭੇਟ ਕੀਤੀਆਂ ਗਈ, ਜਿਨ੍ਹਾਂ ਨੂੰ ਵੱਖ-ਵੱਖ ਜਿਹੜਾ ਸਰੋਪਿਆਂ ਦੇ ਨਾਲ ਜਿਹੜਾ ਮਾਣ ਸਨਮਾਨ ਜਿਹੜਾ ਹੈ ਜਸਵੀਰ ਸਿੰਘ ਗੜੀ ਉਹਨਾਂ ਦਾ ਕੀਤਾ ਗਿਆ ਉਹਨਾਂ ਦੇ ਆਫਿਸ ਵਿਖੇ, ਚੰਡੀਗੜ੍ਹ ਵਿਖੇ। ਤੇ ਹਮੇਸ਼ਾ ਜਿਹੜੀਆਂ ਤੁਸੀਂ ਤਸਵੀਰਾਂ ਜਿਹੜੀਆਂ jan punjabi news 'ਤੇ ਦੇਖੀਆਂ ਹੋਣਗੀਆਂ।
ਸੋ ਦੱਸ ਦਈਏ ਕਿ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਜਰੂਰ ਪੇਜ ਤੇ ਲਾਈਕ ਕਰੋ, ਕਮੈਂਟ ਕਰਿਓ, ਸ਼ੇਅਰ ਕਰਿਓ। ਸੋ 2027 ਦਾ ਸਮਾਂ ਹੀ ਨਜ਼ਦੀਕ ਆ ਚੁੱਕਿਆ ਪੰਜਾਬ ਦੇ ਵਿੱਚ। ਜੇਕਰ ਪੰਜਾਬ ਦੇ ਵਿੱਚ ਹੁਣ ਫਿਰ ਦੁਬਾਰਾ ਜਿਹੜੀ ਆ ਸਿਆਸਤ ਜਿਹੜੀ ਆ ਫਿਰ ਭਖਦੀ ਹੋਈ ਨਜ਼ਰ ਆਵੇਗੀ ਵੱਡੇ ਪੱਧਰ ਤੇ। ਜਿਹੜਾ ਦੱਸ ਦਈਏ ਕਿ ਦਲਿਤ ਭਾਈਚਾਰੇ ਦਾ ਵੋਟ ਬੈਂਕ ਜਿਹੜਾ ਆ ਫਿਰ ਦੁਬਾਰਾ ਜਿਹੜਾ ਹਾਸਲ ਕੀਤਾ ਜਾਵੇਗਾ, ਜਾਂ ਝੂਠ ਬੋਲ ਕੇ ਹਾਸਲ ਕੀਤਾ ਜਾਵੇਗਾ, ਜਾਂ ਹੇਰਾ ਫੇਰੀਆਂ ਕਰਕੇ ਹਾਸਲ ਕੀਤਾ ਜਾਵੇਗਾ, ਕਿਸ ਤਰ੍ਹਾਂ ਜਿਹੜਾ ਹਾਸਲ ਕੀਤਾ ਜਾਵੇਗਾ? ਸੋ ਦੱਸ ਦਈਏ ਕਿ ਜਿੰਨੇ ਵੀ ਕਮੈਂਟ ਦਰਸ਼ਕ ਕਰ ਰਹੇ, ਜ਼ਰੂਰ ਆਪਣੇ ਵਿਚਾਰ ਸਾਂਝੇ ਕਰਿਓ। ਸੋ ਠੀਕ ਹੈ ਸਰ, ਧੰਨਵਾਦ ਜੀ। ਜ਼ਰੂਰ ਅਗਲੀ ਵਾਰ ਨੂੰ ਤੁਹਾਨੂੰ ਲਾਈਵ ਦੇ ਵਿੱਚ ਆਪਾਂ ਅਟੈਚ ਕਰਾਂਗੇ ਜ਼ਰੂਰ। ਸੋ ਦੱਸ ਦਈਏ ਕਿ ਪੰਜਾਬ ਦੇ ਵਿੱਚ 2027 ਦੀਆਂ ਸਮਾਂ ਦੀ ਨਜ਼ਦੀਕ ਆ ਰਿਹਾ, ਸਿਆਸੀ ਸਟੰਟ ਦੀ ਖੇਲਿਆ ਜਾਵੇਗਾ, ਵੋਟਾਂ ਦੀ ਹਾਸਲ ਕੀਤੀਆਂ ਜਾਣਗੀਆਂ, ਲਾਰੇ ਲੱਪੇ ਦੀ ਲਗਾਏ ਜਾਣਗੇ, ਝੂਠ ਦੀ ਬੋਲਿਆ ਜਾਵੇਗਾ। ਪਰ ਸੋਚਣਾ ਤੁਸੀਂ ਹੋਵੇਗਾ ਕਿ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਪੰਜਾਬ ਨੂੰ ਬੁਲੰਦੀਆਂ ਤੱਕ ਲੈ ਕੇ ਜਾ ਸਕਦੀ ਹੈ, ਪੰਜਾਬ ਦੇ ਵਿੱਚ ਵਿਕਾਸ ਨੰਬਰ 1 ਤੇ ਕਰ ਸਕਦੀ ਆ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਦਰਸ਼ਕ, ਜਿੰਨੇ ਵੀ jan punjabi news ਤੇ ਜੁੜੇ ਆ, ਜਾਂ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਦਰਸ਼ਕ ਜੁੜੇ ਆ, ਜਾਂ ਬਹੁਜਨ ਸਮਾਜ ਪਾਰਟੀ ਦੇ ਜਿੰਨੇ ਵੀ ਦਰਸ਼ਕ ਜੁੜੇ ਆ, ਭੀਮ ਆਰਮੀ ਦੇ ਜਿੰਨੇ ਵੀ ਦਰਸ਼ਕ ਜੁੜੇ ਆ, ਕਾਂਗਰਸ ਦੇ ਜਿੰਨੇ ਵੀ ਦਰਸ਼ਕ ਜੁੜੇ ਆ, ਸੋ ਦੱਸ ਦਈਏ ਕਿ ਬੀਜੇਪੀ ਦੇ ਜਿੰਨੇ ਵੀ ਦਰਸ਼ਕ ਜੁੜੇ ਆ, ਜਾਂ ਦਲਿਤ ਭਾਈਚਾਰੇ ਦੇ ਨਾਲ ਜਥੇਬੰਦੀਆਂ ਜਿੰਨੇ ਵੀ ਦਰਸ਼ਕ ਜੁੜੇ ਆ, ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦਾ ਤੁਸੀਂ ਰਾਜ ਦੇਖਿਆ, ਉਸ ਤੋਂ ਬਾਅਦ 'ਚ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਹੀ ਰਾਜ ਰਿਹਾ। ਸੋ ਦੱਸ ਦਈਏ ਕਿ ਵਿਕਾਸ ਤੁਹਾਨੂੰ ਕਿਹੜੀ ਪਾਰਟੀ ਦਾ ਵਧੀਆ ਲੱਗਾ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਪਾਰਟੀ ਜਾਂ ਆਮ ਆਦਮੀ ਪਾਰਟੀ? ਤੇ ਹੁਣ ਆਪਾਂ ਗੱਲ ਕਰ ਰਹੇ ਹਾਂ ਬਹੁਜਨ ਸਮਾਜ ਪਾਰਟੀ ਦੀ। ਸੋ ਬਹੁਜਨ ਸਮਾਜ ਪਾਰਟੀ ਦਾ ਕਾਫੀ ਵਜੂਦ ਜਿਹੜਾ ਉੱਪਰ ਨੂੰ ਹੋ ਚੁੱਕਿਆ ਸੀਗਾ। ਗੱਲ ਕਰ ਰਹੇ ਹਾਂ ਕਿ ਯਸ਼ਪਾਲ ਸਿੰਘ ਰਾਜੂ ਉਹਨਾਂ ਨੇ ਪੀਡੀਐਫ, ਸੌਰੀ, ਪੀਡੀਏ ਬਣਾਇਆ। ਉਸ ਤੋਂ ਬਾਅਦ 'ਚ ਸਾਰੀਆਂ ਪਾਰਟੀਆਂ ਇੱਕ ਮੰਚ 'ਤੇ ਇਕੱਠੀਆਂ ਕੀਤੀਆਂ, ਖੈਰੇ ਖੁਰੇ ਨੇ ਹੋਰ, ਸੌਰੀ, ਸਾਰੀਆਂ ਪਾਰਟੀਆਂ ਇੱਕ ਮੰਚ 'ਤੇ ਇਕੱਠੀਆਂ ਕੀਤੀਆਂ, ਖੈਰਾ ਸਾਹਿਬ ਉਹਨਾਂ ਨੂੰ ਕੀਤਾ ਅਤੇ ਨਾਲ ਹੋਰ ਜਿਹੜੇ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਜਿੰਨੇ ਵੀ ਰਾਜਨੀਤਿਕ ਪਾਰਟੀਆਂ ਸਾਰਿਆਂ ਨੂੰ ਇੱਕ ਮੰਚ 'ਤੇ ਇਕੱਠਾ ਕਰਕੇ ਫਿਰ ਉਸ ਤੋਂ ਬਾਅਦ 'ਚ ਜਿਹੜਾ ਪੀਡੀਏ ਬਣਿਆ, ਉਸ ਤੋਂ ਬਾਅਦ ਪੀਡੀਏ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਰਾਜਨੀਤਿਕ ਆਗੂਆਂ ਨੇ ਮਿਹਨਤ ਕਰਕੇ ਜਿਹੜਾ ਪੀਡੀਏ ਨੂੰ ਕਾਮਯਾਬ ਕਰਨ ਦੀ ਕੋਸ਼ਿਸ਼ ਕੀਤੀ।
ਉਸ ਦਾ ਜਿਹੜਾ ਸਿੱਧੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਬਸਪਾ ਨੂੰ ਜਿਹੜਾ ਵੱਡੇ ਪੱਧਰ ਤੇ ਲਾਭ ਮਿਲਿਆ, ਜਿੱਥੇ ਬਸਪਾ ਦੀ ਜਿਹੜੀ ਵੋਟ ਬੈਲੈਂਸ ਜਿਹੜੀ ਆ ਵੱਡੇ ਪੱਧਰ ਤੇ ਵਧੀ ਆ। ਜਿੱਥੇ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਨਜ਼ਰਾਂ ਜਿਹੜੀਆਂ ਆ ਬਹੁਜਨ ਸਮਾਜ ਪਾਰਟੀ ਦੇ ਉੱਪਰ ਟਿਕ ਗਈਆਂ ਸੀਗੀਆਂ। ਉਸ ਤੋਂ ਬਾਅਦ 'ਚ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਦਾ ਗੱਠਜੋੜ ਹੋਇਆ। ਉਸ ਵਕਤ ਮੌਜੂਦਾ ਪ੍ਰਧਾਨ ਸਰਦਾਰ ਜਸਵੀਰ ਸਿੰਘ ਗੜੀ ਸੀਗੇ ਤੇ ਉਸ ਤੋਂ ਬਾਅਦ 'ਚ ਜਿਹੜਾ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਇੱਕ ਖਾਤਾ ਨਵਾਂ ਸ਼ਹਿਰ ਦੇ ਵਿੱਚ ਖੁੱਲ੍ਹਿਆ। ਜੇਕਰ ਕਾਫੀ ਬਸਪਾ ਵਰਕਰਾਂ ਵੱਲੋਂ ਮੰਗ ਵੀ ਕੀਤੀ ਜਾਂਦੀ ਸੀ ਕਿ ਜੇਕਰ ਵੋਟਾਂ ਦੀ, ਸੋਰੀ, ਟਿਕਟਾਂ ਦੀ ਗਿਣਤੀ, ਟਿਕਟਾਂ ਦੇ ਜਿਹੜੇ ਸਹੀ ਜਿਹੜੇ ਇਮਾਨਦਾਰ ਲੀਡਰ ਅੱਗੇ ਆਉਂਦੇ ਤਾਂ ਕਾਫੀ ਇਹਦੀਆਂ ਸੀਟਾਂ ਜਿਹੜੀਆਂ ਬਹੁਜਨ ਸਮਾਜ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਜਿੱਤ ਸਕਦੀ ਸੀਗੀ। ਇਹ ਕਹਿਣਾ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਦਾ, ਬਹੁਜਨ ਸਮਾਜ ਪਾਰਟੀ ਦੇ ਲੀਡਰਾਂ ਦਾ। ਸੋ jan punjabi news ਦੇ ਜਿੰਨੇ ਵੀ ਦਰਸ਼ਕ ਜੁੜੇ ਆ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣ ਕਿ ਸਾਡੇ ਵਿਚਾਰ ਕਿੱਦਾਂ ਦੇ ਤੁਹਾਨੂੰ ਲੱਗ ਰਹੇ ਆ। ਸੋ ਵੀਰ ਜੀ ਕਹਿੰਦੇ ਆ BSP ਨੂੰ ਮੌਕਾ ਦੇਣਾ ਚਾਹੀਦਾ। ਸੋ ਦੱਸ ਦਈਏ ਕਿ ਬਹੁਜਨ ਸਮਾਜ ਪਾਰਟੀ ਦੀ ਹੁਣ ਆਪਾਂ ਗੱਲਬਾਤ ਕਰ ਰਹੇ ਹਾਂ। ਸਰਦਾਰ ਅਵਤਾਰ ਸਿੰਘ ਕਰੀਮਪੁਰੀ ਮੌਜੂਦਾ ਪ੍ਰਧਾਨ ਇਸ ਵਕਤ ਬਹੁਜਨ ਸਮਾਜ ਪਾਰਟੀ ਹਨ। ਕਾਫੀ ਜਿਹੜੀ ਉਹ ਮਿਹਨਤ ਕਰ ਰਹੇ ਆ, ਗਰਾਊਂਡ ਲੈਵਲ ਤੇ ਲੱਗੇ ਹੋਏ ਆ। ਕਾਫੀ ਜਿਹੜਾ ਉਹਨਾਂ ਨੇ ਜਿਹੜਾ ਧਰਨੇ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਆ। ਖੁਰਾਲਗੜ੍ਹ ਸਾਹਿਬ ਦੀ ਧਰਤੀ ਤੋਂ ਬਹੁਤ ਵੱਡੇ ਪੱਧਰ ਤੇ ਜਿਹੜਾ ਉਹਨਾਂ ਨੇ ਧਰਨਾ ਪ੍ਰਦਰਸ਼ਨ ਜਿਹੜਾ ਫਿਲੌਰ ਵਿਖੇ ਰਾਤ 9 ਵਜੇ ਸਮਾਪਤੀ ਹੋਈ, ਉਹਦੀ ਤੁਸੀਂ ਕਵਰੇਜ ਜਿਹੜੀ ਆ jan punjabi news ਤੇ ਦੇਖ ਸਕਦੇ ਹੋ। ਕਾਫੀ ਜਿਹੜਾ ਬਸਪਾ ਵਰਕਰਾਂ ਦਾ ਠਾਠਾਂ ਮਾਰਦਾ ਜਿਹੜਾ ਇਕੱਠੀਆਂ ਗੱਡੀਆਂ ਦਾ ਜਿਹੜਾ ਕਾਫਲਾ, ਬਸਪਾ ਵਰਕਰਾਂ ਦਾ ਠਾਠਾਂ ਮਾਰਦਾ ਇਕੱਠ ਤੁਸੀਂ ਦੇਖਿਆ ਹੋਵੇਗਾ। ਸੋ ਦੱਸ ਦਈਏ ਕਿ BSP ਕੌਣ ਹੈ? BSP ਸਾਹਿਬ ਸ਼੍ਰੀ ਕਾਂਸ਼ੀ ਰਾਮ ਦੀ ਹੈ। ਪੰਜਾਬ ਦੇ ਵਿੱਚੋਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਪੰਜਾਬ ਦੇ ਵਿੱਚੋਂ ਖੜ੍ਹੀ ਕੀਤੀ ਸੀ। ਹੁਸ਼ਿਆਰਪੁਰ ਤੋਂ MP ਸਾਹਿਬ ਸ਼੍ਰੀ ਕਾਂਸ਼ੀ ਰਾਮ ਜਿੱਤ ਕੇ ਗਏ ਸੀ ਤੇ ਕਾਫੀ ਜਿਹੜੀਆਂ ਉਹਨਾਂ ਨੇ ਸੀਟਾਂ ਜੀ ਇੱਥੋਂ ਜਿੱਤੀਆਂ ਸੀਗੀਆਂ, ਸਰਕਾਰ ਦੀ ਬਣੀ ਸੀਗੀ ਤੇ ਉਸ ਤੋਂ ਬਾਅਦ ਸਰਕਾਰ ਦੀ ਡਿੱਗ ਗਈ ਸੀਗੀ। BSP ਪੰਜਾਬ ਚੋਂ, ਪੰਜਾਬ ਦੇ ਵਿੱਚੋਂ BSP ਖੜ੍ਹੀ ਹੋਈ ਸੀ ਪੰਜਾਬ ਦੇ ਵਿੱਚੋਂ। ਉਸ ਤੋਂ ਬਾਅਦ 'ਚ ਯੂਪੀ ਦੇ ਵਿੱਚ ਪ੍ਰਚਾਰ ਪ੍ਰਸਾਰ ਬਹੁਤ ਵਾਰ ਜਿਹੜਾ ਵੱਡੇ ਪੱਧਰ ਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਕੀਤਾ। ਉਸ ਤੋਂ ਬਾਅਦ 'ਚ ਯੂਪੀ ਦੇ ਵਿੱਚ ਸਰਕਾਰ ਜਿਹੜੀ ਆ ਬਣੀ ਆ। BSP ਦਾ ਹਾਥੀ ਚੋਣ ਨਿਸ਼ਾਨ। ਸੋ ਦੱਸ ਦਈਏ ਕਿ ਸੋ ਦੱਸ ਦਈਏ, ਜਿੰਨੇ ਵੀ ਦਰਸ਼ਕ ਜੁੜੇ ਆ, ਜਰੂਰ ਕਮੈਂਟ ਕਰਕੇ ਦੱਸਣ। सो भाई साहब, जीतेगा या नहीं जीतेगा, ये तो मेहनत के ऊपर ही है। जो मेहनत करेगा वही फल खाएगा, जो झूठ बोलेगा वही फल खाएगा। ਸੋ ਦੱਸ ਦਈਏ ਕਿ मेहनत के ऊपर ही भाई साहब जीत सकते हैं। ਜੇਕਰ झूठ बोल के भी जीत सकते हैं, वादे झूठ बोल के भी किए जा सकते हैं, वादे नहीं किए तो दोबारा फिर सरकार भी नहीं आती है, आपको खुद मालूम है ना। ਸੋ ਉਸ ਤੋਂ ਬਾਅਦ ਚ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਹੁਣ ਬਣੀ ਆ, ਉਸ ਤੋਂ ਬਾਅਦ ਚ ਆਮ ਆਦਮੀ ਪਾਰਟੀ ਸਰਕਾਰ ਨੇ ਕਿਹਾ ਸੀ ਕਿ ਦਲਿਤ ਉਪ ਮੁੱਖ ਮੰਤਰੀ ਪੰਜਾਬ ਦਾ ਲਗਾਇਆ ਜਾਵੇ, ਉਹਦੀ ਹਾਲੇ ਤੱਕ ਨਹੀਂ ਲਗਾਇਆ ਗਿਆ। ਕਾਫੀ ਲੋਕਾਂ ਵੱਲੋਂ ਮੰਗ ਦੀ ਵੱਡੇ ਪੱਧਰ ਤੇ ਕੀਤੀ ਜਾ ਰਹੀ ਆ। ਸੋ ਦੱਸ ਦਈਏ ਕਿ ਉਸ ਤੋਂ ਬਾਅਦ ਚ ਸੋ ਉਸ ਤੋਂ ਬਾਅਦ ਚ ਆਮ ਆਦਮੀ ਪਾਰਟੀ ਸਰਕਾਰ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਦੀ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਬਣਦੀ ਜਿਹੜਾ ਔਰਤਾਂ ਨੂੰ 1000 ਰੁਪਇਆ ਸਕੀਮ ਦੇਵੇਗੀ। ਸੋ ਧੰਨਵਾਦ ਜਿੰਨੇ ਵੀ ਕਮੈਂਟ ਕਰ ਰਹੇ ਆ ਸਾਥੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਸੋ ਜਿੰਨੇ ਵੀ ਦਰਸ਼ਕ ਜੁੜੇ ਆ, ਜਰੂਰ ਕਮੈਂਟ ਕਰਕੇ ਦੱਸਿਓ ਕਿ ਸਾਡੇ ਤੁਹਾਨੂੰ ਲਾਈਵ ਦੇ ਵਿੱਚ ਵਿਚਾਰ ਕਿਸ ਤਰ੍ਹਾਂ ਦੇ ਲੱਗੇ ਆ। ਉਸ ਤੋਂ ਬਾਅਦ ਚ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਪੰਜਾਬ ਦੇ ਵਿੱਚ ਜਿਹੜਾ 1000 ਸਕੀਮ ਦਿੱਤੀ ਜਾਵੇਗੀ, ਪਰ ਹਾਲੇ ਤੱਕ ਜਿਹੜੀ ਸਕੀਮ ਜਿਹੜੀ ਲਾਗੂ ਨਹੀਂ ਹੋਈ। 3 ਸਾਲ ਦੇ ਲਗਭਗ ਬੀਤ ਚੁੱਕੇ ਆ, ਹਾਲੇ ਵੀ ਜਿਹੜੀਆਂ ਕਾਫੀ ਸਕੀਮਾਂ ਜਿਹੜੀਆਂ ਵਿੱਚ ਅਧੂਰੀਆਂ ਪਈਆਂ ਆ। ਸੋ ਦੱਸ ਦਈਏ ਦਰਸ਼ਕਾਂ ਨੂੰ, ਜਿੰਨੇ ਵੀ ਲਾਈਵ ਤੇ ਜੁੜੇ ਆ, ਜਰੂਰ ਕਮੈਂਟ ਕਰਕੇ ਜਰੂਰ ਦੱਸਿਓ। ਸੋ ਕਾਫੀ NRI ਸਾਥੀ ਜੁੜੇ ਆ। ਸੋ ਜਿੰਨੇ ਵੀ ਲਾਈਵ ਦੇਖ ਰਹੇ ਆ, ਅਗਲੀ ਵਾਰ ਨੂੰ ਲਾਈਵ ਆਵਾਂਗੇ, ਕੱਲ੍ਹ ਫਿਰ ਲਾਈਵ ਆਵਾਂਗੇ, ਇਸੇ ਟਾਈਮ ਤੇ ਲਾਈਵ ਆਵਾਂਗੇ 7 ਵਜੇ। ਕੱਲ੍ਹ ਫਿਰ ਦੁਬਾਰਾ ਮਿਲਾਂਗੇ, ਫਿਰ ਲਾਈਵ ਤੇ ਮਿਲਾਂਗੇ। ਜੇਕਰ ਕਿਸੇ ਨੇ ਲਾਈਵ ਤੇ ਗੱਲਬਾਤ ਕਰਨੀ ਹੋਵੇ ਤਾਂ ਸਾਨੂੰ ਜਿਹੜਾ WhatsApp ਦੇ ਉੱਪਰ ਦੀ ਸੰਪਰਕ ਕਰ ਸਕਦਾ ਆ, ਜਾਂ ਫਿਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਤੇ ਸਾਨੂੰ ਮੈਸੇਜ ਕਰ ਸਕਦਾ ਕਿ ਜੇਕਰ ਕਿਸੇ ਵੀ ਵਿਚਾਰ ਜਿਹੜੇ ਆਪਣੇ ਸਾਂਝੇ ਕਰਨੇ ਹੋਣਗੇ। ਸੋ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਜਰੂਰ ਪੇਜ ਨੂੰ ਲਾਈਕ ਕਰ ਲਿਓ, ਕਮੈਂਟ ਕਰਿਓ, ਸ਼ੇਅਰ ਕਰਿਓ।
नहीं, नहीं भाई साहब, मेरे को नहीं चाहिए 1000 रुपया, मैं तो खुद काम कर रहा हूँ अपना, मेरे को नहीं ज़रूरत है। ਸੋ ਦੱਸ ਦਈਏ ਦਰਸ਼ਕਾਂ ਨੂੰ, ਕਾਫੀ ਜਿਹੜੇ ਸਵਾਲ ਜਿਹੜੇ ਆ ਖੜ੍ਹੇ ਹੋ ਚੁੱਕੇ ਆ। ਪੰਜਾਬ ਦੇ ਵਿੱਚ ਸਿਆਸਤ ਜਿਹੜੀ ਆ ਫੇਰ ਭਖਦੀ ਹੋਈ ਨਜ਼ਰ ਆਈ ਆ। ਪੰਜਾਬ ਦੇ ਵਿੱਚ 2027 ਦੀ ਸਮਾਂ ਨਜ਼ਦੀਕ ਆ। ਜੇਕਰ ਆਮ ਆਦਮੀ ਪਾਰਟੀ ਸਰਕਾਰ ਵਾਅਦੇ ਪੂਰੇ ਕਰਦੀ ਹੈ ਤਾਂ ਪੰਜਾਬ ਦੇ ਵਿੱਚ ਫਿਰ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਬਣਦੀ ਹੋਈ ਨਜ਼ਰ ਆਵੇਗੀ, ਕਿਉਂਕਿ ਜਸਵੀਰ ਸਿੰਘ ਗੜ੍ਹੀ ਉਹਨਾਂ ਨੇ ਕਾਫੀ ਜਿਹੜੀ ਆ ਮਿਹਨਤ ਜਿਹੜੀ ਆ ਗਰਾਊਂਡ ਲੈਵਲ 'ਤੇ ਕੀਤੀ ਜਾ ਰਹੀ ਆ। ਦਲਿਤ ਭਾਈਚਾਰੇ ਦੀ ਜਿਹੜੀ ਵੋਟ ਬੈਲੈਂਸ ਆ ਜਿਹੜੀ ਆ ਫਿਰ ਜਿਹੜੀ ਆ ਆਮ ਆਦਮੀ ਪਾਰਟੀ ਵੱਲ ਖਿੱਚਦੀ ਹੋਈ ਨਜ਼ਰ ਆਵੇਗੀ, ਕਿਉਂਕਿ ਬਹੁਤ ਵੱਡਾ ਜਿਹੜਾ ਸਵਾਲ ਜਿਹੜਾ ਆ ਖੜ੍ਹਾ ਹੋ ਚੁੱਕਿਆ ਸਰਦਾਰ ਜਸਵੀਰ ਸਿੰਘ ਗੜ੍ਹੀ ਨੂੰ SC commission ਦਾ ਚੇਅਰਮੈਨ ਲਗਾਉਣ 'ਤੇ ਜਿਹੜਾ ਦਲਿਤ ਭਾਈਚਾਰੇ ਦੇ ਵਿੱਚ ਖੁਸ਼ੀਆਂ ਦੇਖਣ ਨੂੰ ਮਿਲੀਆਂ। ਦਲਿਤ ਭਾਈਚਾਰੇ ਦੇ ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜੇ ਨਾਅਰੇ ਵੀ ਲਗਾਏ ਜਾ ਰਹੇ ਕਿ ਜੇ ਆਮ ਆਦਮੀ ਪਾਰਟੀ ਨੇ ਜਿਹੜਾ SC commission ਲਗਾਇਆ ਕਿ ਉਹਨੂੰ ਜਿਹੜਾ ਆਮ ਆਦਮੀ ਪਾਰਟੀ ਨੇ ਜਿਹੜਾ ਮਾਣ ਬਖਸ਼ਿਆ। ਸੋ ਦੱਸ ਦਈਏ ਕਿ ਦਲਿਤ ਭਾਈਚਾਰੇ SC wing ਦੇ ਵਿੱਚ ਜਿੰਨੇ ਵੀ ਆਗੂ ਬੈਠੇ ਆ, ਉਹਦੀ ਵੱਡੇ ਪੱਧਰ 'ਤੇ ਖੁਸ਼ੀ ਮਹਿਸੂਸ ਕਰ ਰਹੀ ਸੀ ਕਿ ਜਿਹੜੀ ਸਮੱਸਿਆ ਜਿਹੜੀ ਹੈ ਦਲਿਤ ਭਾਈਚਾਰੇ ਦੀ ਜਿਹੜੀ ਆ ਕਾਫੀ ਲਟਕਦੀਆਂ ਹੋਈਆਂ ਨਜ਼ਰ ਆਈਆਂ, ਉਹਦੀ ਸਮੱਸਿਆ ਜਿਹੜੀਆਂ ਹੱਲ ਹੁੰਦੀਆਂ ਨਜ਼ਰ ਆਈਆਂ। ਕਾਫੀ ਲੋਕ ਜਿਹੜੇ ਆ ਖੁਸ਼ ਮਹਿਸੂਸ ਹੁੰਦੇ ਆ। ਸੋ ਦੱਸ ਦਈਏ ਕਿ ਹੁਣ ਆਪਾਂ ਗੱਲਬਾਤ ਕਰ ਰਹੇ ਹਾਂ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਵੱਲੋਂ ਪੰਜਾਬ ਸੰਭਾਲੋ ਰੈਲੀ ਕੀਤੀ ਗਈ ਸੀ ਫਿਲੌਰ ਦੀ ਧਰਤੀ ਤੇ। ਉਸ ਤੋਂ ਬਾਅਦ 'ਚ ਵੱਖ-ਵੱਖ ਮੀਟਿੰਗਾਂ ਤੇ ਵੱਖ-ਵੱਖ ਧਰਨੇ ਪ੍ਰਦਰਸ਼ਨਾਂ ਦੇ ਵਿੱਚ ਵੀ ਪੰਜਾਬ ਸੰਭਾਲੋ ਮੁਹਿੰਮ ਦਾ ਜਿਹੜੀ ਆ ਚਲਾਈ ਗਈ ਹੈ, ਜਾਂ ਪਿੰਡਾਂ ਦੇ ਵਿੱਚ ਜਾਂ ਫਿਰ ਗੁਰੂ ਘਰ ਦੀਆਂ ਕਮੇਟੀਆਂ ਜਾਂ ਹੋਰ ਜਿਹੜੀਆਂ ਕਮੇਟੀਆਂ ਦੇ ਵਿੱਚ ਹਿੱਸਾ ਲੈਣ ਲਈ ਜਿਹੜਾ ਬਹੁਜਨ ਸਮਾਜ ਪਾਰਟੀ ਦੇ ਮੌਜੂਦਾ ਪ੍ਰਧਾਨ ਸਰਦਾਰ ਕਰੀਮਪੁਰੀ ਸਿੰਘ ਵੱਲੋਂ ਜਿਹੜਾ ਵਾਰ-ਵਾਰ ਕਿਹਾ ਗਿਆ ਕਿ ਪੰਜਾਬ ਸੰਭਾਲੋ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਲੋਕ ਜੁੜਨ ਤੇ ਪੰਜਾਬ ਦੇ ਵਿੱਚ ਹਰ ਤਰ੍ਹਾਂ ਦੀ ਜਿਹੜੀ ਸਮੱਸਿਆ ਜਿਹੜੀ ਹੱਲ ਹੋਵੇਗੀ। ਜਿਸ ਇਹ ਕਹਿਣਾ ਅਵਤਾਰ ਸਿੰਘ ਕਰੀਮਪੁਰੀ ਉਹਨਾਂ ਦਾ, ਕਿਉਂਕਿ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਉੱਪਰ ਉਹਨਾਂ ਵੱਲੋਂ ਵੀ ਡਟ ਕੇ ਜਿਹੜੀ ਆ ਮਿਹਨਤ ਜਿਹੜੀ ਆ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਇੱਕ ਮੰਚ ਤੇ ਜਿਹੜਾ ਇੱਕ ਮੁੱਠ ਜਿਹੜੀ ਆ ਜਿਹੜੇ ਲੀਡਰਸ਼ਿਪ ਜਾਂ ਬਸਪਾ ਵਰਕਰਾਂ ਨੂੰ ਜਿਹੜਾ ਇੱਕ ਮੰਚ 'ਤੇ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਦਾਰ ਅਵਤਾਰ ਸਿੰਘ ਕਰੀਮਪੁਰੀ ਉਹਨਾਂ ਦੀ ਜਿਹੜੀ ਹੈ ਕਿ ਕਾਫੀ ਜਿਹੜੀ ਆ ਭੂਮਿਕਾ ਨਿਭਾਈ ਜਾ ਰਹੀ ਹੈ। ਪੰਜਾਬ ਦੇ ਵਿੱਚ ਸਿਆਸੀ ਜਿਹੜਾ ਭਵਿੱਖ ਜਿਹੜਾ ਖੇਲਦਾ ਹੋਇਆ ਨਜ਼ਰ ਆਵੇਗਾ, ਜਿੱਥੇ 2027 ਦੇ ਵਿੱਚ ਜਿਹੜੀ ਆ ਸਿਆਸਤ ਦੇਖੀ ਜਾਵੇਗੀ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜਾ ਸਿਆਸੀ ਸਟੰਟ ਖੇਲਿਆ ਜਾਵੇਗਾ, ਕਿਹੜੀ ਸਰਕਾਰ ਪੰਜਾਬ ਦੇ ਵਿੱਚ ਬਣ ਸਕਦੀ ਆ, ਕਿਉਂਕਿ ਸਾਰੀਆਂ ਪਾਰਟੀਆਂ ਜਿਹੜੀਆਂ ਇੱਕ ਮੰਚ ਦੇ ਇੱਕ ਮੁੱਠ 'ਤੇ ਜਿਹੜੀਆਂ ਇਕੱਠੀਆਂ ਹੋ ਰਹੀਆਂ, ਜਿਹੜੀਆਂ ਸਾਰੀਆਂ ਪਾਰਟੀਆਂ, ਸੋਰੀ, ਜਿੰਨੀਆਂ ਵੀ ਪਾਰਟੀਆਂ ਮਿਹਨਤ ਕਰ ਰਹੀਆਂ, ਹਰੇਕ ਮੁੱਦੇ ਨੂੰ ਉਛਾਲ ਰਹੀਆਂ, ਵੱਖ-ਵੱਖ ਮੁੱਦਿਆਂ ਨੂੰ ਵੀ ਉਛਾਲ ਰਹੀਆਂ। ਪੰਜਾਬ ਦੇ ਵਿੱਚ ਸਿਆਸੀ ਸਟੰਟ ਵੀ ਖੇਲਿਆ ਜਾਵੇਗਾ। 2027 ਦੇ ਵਿੱਚ ਵੱਡੇ ਵੱਡੇ ਵਾਅਦੇ ਵੀ ਕੀਤੇ ਜਾਣਗੇ। ਦੇਖਦੇ ਹਾਂ ਕਿ 2027 ਦੇ ਵਿੱਚ ਕਿਹੜੀ ਸਰਕਾਰ ਜਿਹੜੀ ਆ ਪੰਜਾਬ ਦੇ ਵਿੱਚ ਬਣੇਗੀ। ਸੋ ਜਿੰਨੇ ਵੀ ਦਰਸ਼ਕ ਜੁੜੇ ਆ, ਜਰੂਰ ਪੇਜ ਨੂੰ ਲਾਈਕ ਕਰ ਲਓ, ਕਮੈਂਟ ਕਰਿਓ, ਸ਼ੇਅਰ ਕਰਿਓ। ਸੋ ਜਿੰਨੇ ਵੀ ਦਰਸ਼ਕ ਜੁੜੇ ਆ, ਕਮੈਂਟ ਕਰਕੇ ਜਰੂਰ ਦੱਸਿਓ ਕਿ ਸਾਡੇ ਵਿਚਾਰ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਆ। ਜਿੰਨੇ ਵੀ ਨਵੇਂ ਦਰਸ਼ਕ ਜੁੜੇ ਆ, ਜਰੂਰ ਸਾਡੇ ਲਾਈਵ ਨੂੰ ਦੇਖ ਰਹੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ ਫਿਰ ਆਪਾਂ 7 ਵਜੇ ਮਿਲਾਂਗੇ। 7 ਵਜੇ ਜੇਕਰ ਕਿਸੇ ਵੀ ਦਰਸ਼ਕ ਨੇ ਸਾਡੇ ਲਾਈਵ ਦੇ ਵਿੱਚ ਗੱਲਬਾਤ ਰੱਖਣੀ ਹੋਵੇ, ਪੰਜਾਬ ਦੇ ਮੁੱਦਿਆਂ 'ਤੇ ਗੱਲਬਾਤ ਰੱਖਣੀ ਹੋਵੇ ਜਾਂ NRI ਸਾਥੀਆਂ ਨੇ ਪੰਜਾਬ ਦੇ ਬਾਰੇ ਕੋਈ ਵੀ ਗੱਲਬਾਤ ਕਰਨੀ ਹੋਵੇ ਤਾਂ ਉਹ ਖੁਦ ਸਾਡੇ ਨਾਲ ਸੰਪਰਕ ਕਰ ਸਕਦਾ। ਸਾਡੀ ਸਕਰੀਨ 'ਤੇ ਦਿੱਤੇ ਗਏ ਜਾਂ ਸਾਡੇ ਪੇਜ ਦੇ ਉੱਤੇ ਨੰਬਰ ਤੁਸੀਂ ਦੇਖ ਸਕਦੇ ਹੋ। ਸਾਡਾ ਨੰਬਰ 9814057313 'ਤੇ ਸਾਨੂੰ ਸੰਪਰਕ ਕਰਕੇ ਸਾਡੇ ਨਾਲ ਜਿਹੜਾ ਲਾਈਵ ਦਾ ਲਿੰਕ ਤੁਸੀਂ ਲੈ ਸਕਦੇ ਹੋ। ਉੱਥੋਂ ਅਸੀਂ ਤੁਹਾਨੂੰ ਲਾਈਵ ਦੇ ਨਾਲ ਲਵਾਂਗੇ ਤੇ ਤੁਸੀਂ ਸਾਡੇ ਨਾਲ ਜਿਹੜਾ ਵਿਚਾਰ ਜਿਹੜੇ ਆ ਸਾਂਝੇ ਕਰ ਸਕਦੇ ਆ। ਜਿਹੜਾ ਪੰਜਾਬ ਭਰ 'ਚ ਜਿਹੜੇ ਲੋਕ ਜਿੰਨੇ ਵੀ jan punjabi news ਦੇ ਨਾਲ ਹਜ਼ਾਰਾਂ ਦੀ ਜਨਸੰਖਿਆ ਦੇ ਵਿੱਚ YouTube ਤੇ Facebook page ਦੇ ਜੁੜੇ ਹੋਏ ਆ। ਸੋ ਦੱਸ ਦਈਏ ਦਰਸ਼ਕ ਜਿਹੜੇ ਆ ਲਗਭਗ Facebook page 'ਤੇ 50,000 ਤੋਂ ਵੱਧ ਸਾਡੇ ਫੋਲੋਵਰ ਜਿਹੜੇ ਹੋ ਚੁੱਕੇ ਆ। ਸੋ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। YouTube 'ਤੇ ਸਾਡਾ 20,000 ਦੇ ਲਗਭਗ ਹੋ ਚੁੱਕਿਆ ਸਬਸਕ੍ਰਾਈਬਰ। ਸੋ ਜਿੰਨੇ ਵੀ ਦਰਸ਼ਕ ਜੁੜੇ ਆ, ਲਗਭਗ ਜਿੰਨੇ ਵੀ ਜੁੜੇ ਆ ਤੇ ਅਸੀਂ ਉਹਨਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਇਸੇ ਤਰ੍ਹਾਂ ਸਾਨੂੰ ਪਿਆਰ ਮੁਹੱਬਤ ਦਿੰਦੇ ਰਹੋਗੇ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਸੋ ਦੱਸ ਦਈਏ ਕਿ ਨਵੇਂ ਜਿੰਨੇ ਵੀ ਦਰਸ਼ਕ ਜੁੜੇ ਆ, ਕਮੈਂਟ ਜ਼ਰੂਰ ਕਰਿਆ ਕਰੋ, ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ।
ਕੱਲ੍ਹ ਮਿਲਦੇ ਹਾਂ, ਦਰਸ਼ਕਾਂ ਨੂੰ ਨਾਲ ਲੈ ਕੇ ਮਿਲਾਂਗੇ। ਕੱਲ੍ਹ ਲਾਈਵ ਦੇ ਨਾਲ ਦਰਸ਼ਕਾਂ ਨੂੰ ਲਵਾਂਗੇ ਤੇ ਫਿਰ ਵਿਚਾਰ ਫਿਰ ਸਾਂਝੇ ਕਰਾਂਗੇ। ਕੱਲ੍ਹ ਫਿਰ ਮਿਲਦੇ ਹਾਂ 6:30 ਤੋਂ 7:30, 7 ਦੇ ਵਿੱਚ ਵਿੱਚ ਆਪਾਂ ਫਿਰ ਦੁਬਾਰਾ ਮਿਲਾਂਗੇ। 7 ਵਜੇ ਤੋਂ ਪਹਿਲਾਂ ਪਹਿਲਾਂ ਕੋਸ਼ਿਸ਼ ਕਰਾਂਗੇ ਕਿ ਅਸੀਂ ਜਲਦ ਜਿਹੜਾ ਤੁਹਾਡੇ ਨਾਲ ਗੱਲਬਾਤ ਸਾਂਝੀ ਕਰੀਏ ਲਾਈਵ ਦੇ ਵਿੱਚ। ਆਪਾਂ ਤਸਵੀਰਾਂ ਜਿਹੜੀਆਂ ਨਾਲ ਜਿਹੜਾ ਜਿੰਨੇ ਵੀ jan punjabi news ਦੇ ਦਰਸ਼ਕ ਜੁੜੇ, ਉਹਨਾਂ ਨੂੰ ਨਾਲ ਲੈ ਕੇ ਆਪਾਂ ਜਿਹੜਾ ਗੱਲਬਾਤ ਕਰਾਂਗੇ। ਸੋ ਧੰਨਵਾਦ, ਜਿੰਨੇ ਵੀ ਦਰਸ਼ਕ jan punjabi news ਨਾਲ ਜੁੜੇ ਆ, ਜਰੂਰ ਪੇਜ ਨੂੰ ਸਾਡੇ ਸਬਸਕ੍ਰਾਈਬ ਜਰੂਰ ਕਰ ਲਓ, ਨਾਲ ਨਾਲ ਸਾਡੀ ਵੀਡੀਓ ਨੂੰ ਲਾਈਕ ਤੇ ਕਮੈਂਟ ਤੇ ਸ਼ੇਅਰ ਜਰੂਰ ਕਰਿਆ ਕਰੋ। ਜਿਸ ਤਰ੍ਹਾਂ ਤੁਸੀਂ ਸਾਨੂੰ ਪਹਿਲਾਂ ਪਿਆਰ ਮੁਹੱਬਤ ਦਿੰਦੇ ਰਹੇ ਹੋ, ਉਸੇ ਤਰ੍ਹਾਂ ਤੁਸੀਂ ਸਾਨੂੰ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਪਿਆਰ ਮੁਹੱਬਤ ਦਿੰਦੇ ਰਹੋਗੇ, ਉਮੀਦ ਕਰਦੇ ਹਾਂ ਅਸੀਂ। ਸੋ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। jan punjabi news ਦਾ ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜਿੰਨੇ ਵੀ ਦਰਸ਼ਕ ਜੁੜੇ ਆ।